ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala Muktsaria01। ਦੋਸਤੋ, ਇਹ ਘੋੜਾ ਜਿਹੜਾ ਫਸਟ ਸੈਕਿੰਡ ਆਇਆ ਹੋਇਆ, ਬਾਈ ਨਾਲ ਗੱਲਬਾਤ ਕਰਦੇ ਆ, ਕਿਹੜਾ ਪਿੰਡ ਆ ਤੇ ਕੀ ਕਿੰਨਾ ਕੱਦ ਆ ਤੇ ਕਿਹੜੀ ਬਲੱਡ ਲਾਈਨ ਚੋਂ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਪਿੰਡ ਦੱਸ ਦਿਓ ਤੇ ਜ਼ਿਲ੍ਹਾ ਦੱਸ ਦਿਓ।
ਮੇਰਾ ਨਾਮ ਪ੍ਰਵੀਨ ਸ਼ਰਮਾ ਹੈ ਜੀ।
ਠੀਕ ਹੈ ਜੀ।
ਮੁਕਤਸਰ ਜ਼ਿਲ੍ਹਾ ਹੈ, ਪਿੰਡ ਪੰਜਾਵਾ ਹੈ ਜੀ ਆਪਣਾ, ਬਾਦਲ ਲੰਬੀ ਪੰਜਾਵਾ, ਡਿਸਟ੍ਰਿਕਟ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਇਹ ਕਿਹੜੀ ਬਲੱਡ ਲਾਈਨ ਚੋਂ ਬਾਈ ਜੀ?
ਇਹ ਪ੍ਰਿੰਸ ਡੋਡਾ ਵਾਲੇ ਦਾ ਬੱਚਾ ਹੈ ਜੀ।
ਠੀਕ ਹੈ ਜੀ।
ਚਾਰ ਵਾਰ ਦਾ ਚੈਂਪੀਅਨ ਹੈ ਜੀ, ਮੁਕਤਸਰ, ਬਟਾਲਾ, ਫਰੀਦਕੋਟ ਤੇ ਹਨੂੰਮਾਨਗੜ੍ਹ।
ਠੀਕ ਹੈ ਜੀ।
ਸਪੌਟਲੈਸ ਹੈ ਜੀ ਬਿਲਕੁਲ।
ਠੀਕ ਹੈ ਜੀ। ਉਮਰ ਕਿੰਨੀ ਹੋਊਗੀ ਬਾਈ ਜੀ ਇਹਦੀ?
ਉਮਰ ਇਹਦੀ ਸੱਤ ਸਾਲ ਹੈ ਜੀ।
ਸੱਤ ਸਾਲ, ਠੀਕ ਹੈ। ਕਿੰਨੀ ਫੀਸ ਲੈਂਦੇ ਹੋ ਬਾਈ ਜੀ?
ਇਹ ਇਕੱਤੀ ਹਜ਼ਾਰ ਹੈ ਜੀ, ਇਕੱਤੀ ਹਜ਼ਾਰ।
ਠੀਕ ਹੈ ਜੀ। ਤੇ ਕੱਦ ਕੀ ਹੋਊਗਾ ਬਾਈ ਜੀ ਇਹਦਾ?
ਕੱਦ ਸੜਸਠ ਸਤਾਹਠ ਇੰਚ ਹੈ ਜੀ।
ਸਤਾਹਠ ਇੰਚ, ਫੱਟੀ ਮਾਰ।
ਹਾਂਜੀ, ਬਿਲਕੁਲ ਬਿਲਕੁਲ ਸਪੌਟਲੈਸ ਹੈ ਜੀ।
ਠੀਕ ਹੈ ਜੀ। ਬਾਕੀ ਤੁਸੀਂ ਖੜਨੇ, ਠੀਕ ਹੈ ਜੀ। ਬਾਕੀ ਤੁਸੀਂ ਖੜਨੀ ਦੇਖ ਸਕਦੇ ਹੋ ਘੋੜੇ ਦੀ, ਬਹੁਤ ਸੋਹਣੀ ਆ। ਜੇ ਆਪਾਂ ਕੰਨਾਂ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਕੰਨ ਲੱਗਿਆ ਹੋਇਆ ਬਾਈ, ਤੇ ਬਾਕੀ ਚਾਰ ਵਾਰ ਚੈਂਪੀਅਨ ਵੀ ਆ ਬਾਈ। ਜੇ ਕਈ ਵਾਰੀ ਮੰਨ ਕੇ ਜੋ ਕੋਈ ਆ ਜਾਂਦਾ ਬਾਈ ਆਪਣੀ ਵੀਡੀਓ ਦੇਖ ਕੇ, ਤੇ ਮਾੜਾ ਮੋਟਾ ਲੈਸ ਕਰ ਦੋਗੇ ਪੇਮੈਂਟ 'ਚ?
ਹਾਂ ਹਾਂ, ਕਿਉਂ ਨਹੀਂ, ਕਿਉਂ ਨਹੀਂ ਜੀ, ਬਿਲਕੁਲ।
ਠੀਕ ਆ ਜੀ। ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਇਕਵੰਜਾ ਇੱਕ ਸੌ ਛੱਤੀ,
ਠੀਕ ਹੈ ਜੀ। ਇੱਕ ਵਾਰ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਇਕਵੰਜਾ ਇੱਕ ਸੌ ਛੱਤੀ, nine eight seven double two five double one three six, Punjaba stud farm.
ਠੀਕ ਠੀਕ ਹੈ ਜੀ। ਠੀਕ ਹੈ ਜੀ।
Thank you ਜੀ, ਧੰਨਵਾਦ ਜੀ। ਤੁਹਾਡਾ ਚੈਨਲ ਕਰਦਾ ਸਬਸਕ੍ਰਾਈਬ।
ਕੋਈ ਗੱਲ ਨਹੀਂ। ਠੀਕ।